ਹੈਲੋ ਦੋਸਤੋ, ਤੁਹਾਨੂੰ ਪਤਾ ਕਿ ਗਰਮੀ ਦਾ ਮੌਸਮ ਹੈ। ਗਰਮੀ ਦਾ ਮੌਸਮ ਕਈਆਂ ਲਈ ਬਹੁਤ ਹੀ ਦੁਖਦਾਈ ਬਣ ਜਾਂਦਾ। ਜਿਵੇਂ ਕਿ ਸੂਰਜ ਦੀ ਪਹਿਲੀ ਕਿਰਨ ਨਿਕਲਦੀ ਹੈ, ਤੁਹਾਡਾ ਸਿਰ ਦਰਦ ਹੋਣ ਲੱਗ ਜਾਂਦਾ, ਬਾਡੀ ਦਾ ਐਨਰਜੀ ਲੈਵਲ ਬਿਲਕੁਲ ਡਾਊਨ ਹੋ ਜਾਂਦਾ, ਤੁਸੀਂ ਹਮੇਸ਼ਾ ਥੱਕੇ ਟੁੱਟੇ ਜਾਂ ਫਿਰ ਆਲਸ ਪਈ ਰਹਿੰਦੀ ਆ। ਤੇ ਜਿਵੇਂ ਹੀ ਸੂਰਜ ਢਲਦਾ, ਉਹਦੇ ਨਾਲ ਤੁਹਾਨੂੰ ਲੱਗਦਾ ਵੀ ਸ਼ਾਮ ਹੋਣੀ ਸ਼ੁਰੂ ਹੋ ਗਈ, ਤੁਹਾਡੀ ਬਾਡੀ ਦਾ ਜਿਹੜਾ ਐਨਰਜੀ ਲੈਵਲ ਆ ਥੋੜ੍ਹਾ ਜਿਹਾ ਅਪ ਹੁੰਦਾ, ਥੋੜ੍ਹੀ ਜਿਹੀ ਐਨਰਜੀ ਆਉਣੀ ਸ਼ੁਰੂ ਹੁੰਦੀ ਆ। ਤੁਹਾਨੂੰ ਲੱਗਦਾ ਵੀ ਤੁਸੀਂ ਇਹ ਸਮੱਸਿਆ ਦਾ ਸਮਾਧਾਨ ਕਰਨਾ ਚਾਹੁੰਦੇ ਹੋ, ਤਾਂ ਜਿਹੜੀ ਤੁਹਾਨੂੰ ਇਹ ਸਮੱਸਿਆ ਹੁੰਦੀ ਆ ਡੇਲੀ, ਤੁਸੀਂ ਇਹਦੇ ਲਈ ਐਨਰਜੀ ਡਰਿੰਕ ਲੈਂਦੇ ਹੋ ਜਾਂ ਫਿਰ ਦਵਾਈਆਂ ਲੈਂਦੇ ਹੋ, ਤੁਹਾਨੂੰ ਫਿਰ ਵੀ ਫਰਕ ਨਹੀਂ ਪੈਂਦਾ। ਸਾਡੇ ਆਯੁਰਵੈਦਿਕ ਦੇ ਵਿੱਚ ਇਹ ਰੋਗ ਨੂੰ ਪਿੱਤ ਦਾ ਰੋਗ ਕਿਹਾ ਜਾਂਦਾ। ਤੁਸੀਂ ਇਹ ਰੋਗ ਨੂੰ ਖਤਮ ਕਰਨ ਲਈ, ਜੜ੍ਹ ਤੋਂ ਖਤਮ ਕਰਨ ਦੇ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਸਾਡੇ ਕਲੀਨਿਕ ਆ ਸਕਦੇ ਹੋ, ਜਾਂ ਫਿਰ ਤੁਸੀਂ ਸਾਡੇ ਤੋਂ ਇਹ ਬਣੀਆਂ ਹੋਈਆਂ ਦਵਾਈਆਂ ਕੋਰੀਅਰ ਵੀ ਕਰਵਾ ਸਕਦੇ ਹੋ। ਸਾਡੇ ਕੋਲ ਅਨੇਕਾਂ ਹੀ ਤਰ੍ਹਾਂ ਦੀਆਂ ਜੜੀਆਂ ਬੂਟੀਆਂ, ਭਸਮਾਂ, ਅਰਕ।